ਕਿ ਯੁੱਗ ਕੋਈ ਵੀ ਹੋਵੇ, ਇਸਤਰੀ ਹਮੇਸ਼ਾ ਮਹਾਨ ਰਹੀ ਹੈ।
ਮਹਾਨ ਰਹਿੰਦੀ ਇਸਤਰੀ, ਬਾਕੀ ਮਹਾਨ ਰਹਿੰਦੀ ਆ। ਬਾਕੀ ਚਲੋ ਆਪਾਂ ਹੋਰ ਯੁੱਗ ਨਹੀਂ ਦੇਖੇ, ਇਹ ਯੁੱਗ ਦੇਖ ਰਹੇ ਹਾਂ ਆਪਾਂ, ਅੱਜ ਵਾਲਾ ਯੁੱਗ ਦੇਖ ਰਹੇ ਹਾਂ।
ਹੂੰ ਹੂੰ
ਇਹ 'ਚ ਚਲੋ ਆਪਾਂ ਹੁਣ ਮਾਂ ਦੀ ਧਾਰਨੀ ਵੀ, ਭੈਣ ਦੀ ਧਾਰਨ ਵੀ ਲੈ ਲਓ, ਆਪਣੀ ਘਰ ਵਾਲੀ ਹੋਊਗੀ ਉਹਦੀ ਧਾਰਨ ਲੈ ਲਓ, ਉਹਨਾਂ ਦੀ ਵੀ ਜ਼ਿੰਦਗੀ ਵੀ ਛੋਟੀ ਜ਼ਿੰਦਗੀ ਹੁੰਦੀ ਆ ਮਰਦਾਂ ਦੇ ਮੁਕਾਬਲੇ।
ਹੂੰ ਹੂੰ ਜੀ।
ਕਿਤੇ ਵੀ ਦੇਖ ਲਓ, ਆਪਾਂ ਘਰੋਂ ਨਿਕਲਦੇ ਹਾਂ, ਆਪਾਂ ਨੂੰ ਕੋਈ ਪਾਬੰਦੀ ਨਹੀਂ, ਕਿੱਥੇ ਜਾਂਦਾ, ਫਲਾਣੇ ਥਾਂ ਜਾਂਦਾ, ਚੱਲ ਠੀਕ ਆ ਵਗ ਜਾ।
ਹੂੰ ਜੀ। ਹੂੰ
ਇੰਨੀ ਰਾਤ ਨੂੰ ਕਿੱਥੋਂ ਆਇਆ, ਮੁੰਡੇ ਕੋਲੇ ਬੈਠਾ ਸੀ, ਕੋਈ ਨਾ ਚੱਲ ਰੋਟੀ ਖਾ ਲਾ ਪੈ ਜਾ।
ਹੂੰ
ਇਸਤਰੀ ਕੋਈ ਵੀ ਹੋਈ, ਭੈਣ ਹੋਈ, ਭੂਆ, ਚਾਚੀ, ਤਾਈ, ਕੁਛ ਵੀ ਹੋਈ, ਉਹਨੇ ਜਦੋਂ ਵੀ ਜਾਣਾ, ਕਿਤੇ ਵੀ ਜਾਣਾ, ਉਹਨੂੰ 100 ਸਵਾਲ ਘੇਰਨਗੇ।
ਹੂੰ
ਅੱਜ ਦੇ ਯੁੱਗ 'ਚ ਵੀ, ਪਹਿਲਾਂ ਵਾਲੇ ਯੁੱਗ ਤਾਂ ਤੁਸੀਂ ਦੇਖ ਹੀ ਲਓ ਕਿੰਨਾ ਹੋ ਰਿਹਾ ਇਸਤਰੀਆਂ ਪ੍ਰਤੀ।
ਹੂੰ ਜੀ।
ਬਹੁਤ ਮਾੜਾ ਯੁੱਗ ਸੀ ਆਪਾਂ ਜਿਹੜਾ ਪੜ੍ਹਿਆ ਇਤਿਹਾਸ 'ਚ।
ਬਿਲਕੁਲ ਬਿਲਕੁਲ, ਸਤੀ ਹੋਈ ਆ, ਸੋ ਕੀ ਕੁਛ ਨਹੀਂ ਹੋਇਆ ਇਸਤਰੀ ਦੇ ਨਾਲ।
ਸਤੀ ਹੋਈ ਆ, ਕਿੰਨਾ ਕੁਛ ਨਹੀਂ ਹੋਇਆ।
ਬਿਲਕੁਲ।
ਗੁਰੂ ਨਾਨਕ ਦੇਵ ਜੀ ਨੇ ਵਿਰੋਧ ਕੀਤਾ ਫਿਰ ਉਹਦਾ, ਆਪਣੇ ਖੁਦ ਦੇ ਧਰਮ 'ਚ ਵੀ ਪਹਿਲਾਂ ਹੁੰਦਾ ਰਿਹਾ, ਗੁਰੂ ਨਾਨਕ ਦੇਵ ਜੀ ਦੇ ਬਾਅਦ ਤੋਂ ਹਟਿਆ।
ਜੀ। ਹੂੰ
ਉਹ ਆਪਾਂ ਉਹ ਯੁੱਗ ਦਾ ਅੰਦਾਜ਼ਾ ਅੱਜ ਤੋਂ ਲਾ ਸਕਦੇ ਹਾਂ ਵੀ ਜੇ ਅੱਜ ਵੀ ਕਿਤੇ ਇਸਤਰੀ ਨੇ ਜਾਣਾ, ਉਹਨੂੰ ਕਿੰਨੇ ਸੌ ਸਵਾਲਾਂ ਵਿੱਚ ਦੀ ਲੰਘਣਾ ਪੈਣਾ।
ਹੂੰ
ਅੱਜ ਵੀ ਸਤੀ ਪ੍ਰਥਾ ਵਾਲੀ ਉਹਨੂੰ ਅਗਨੀ ਦੇ ਕੇ ਲੰਘਣਾ ਪੈਂਦਾ। ਕਿਤੇ ਵੀ ਜਾਣਾ, ਜੇ ਕਿਤੇ ਨਾਲ ਵਾਲੇ ਘਰੇ ਵੀ ਜਾਣਾ, ਆਪਾਂ ਦੋ ਘਰ ਛੱਡ ਕੇ ਪਰਲੇ ਘਰੇ ਵੀ ਜਾਣਾ, ਕਿਹਦੇ ਨਾਲ ਜਾਣਾ, ਕਿਉਂ ਜਾਣਾ, ਕਿੰਨੇ ਵਜੇ ਮੁੜ ਕੇ ਆਉਣਾ, ਰੋਟੀ ਲਾ ਗਈ, ਧਾਰਾਂ ਕੱਢ ਗਏ, ਜਵਾਕਾਂ ਨੂੰ ਰੋਟੀ ਖਵਾ ਗਏ, ਸੌਂ ਗਏ।
ਹੂੰ ਹੂੰ
ਇਸਤਰੀ ਇਸੇ ਕਰਕੇ ਹੀ ਮਹਾਨ ਰਹਿੰਦੀ ਆ। ਆਪਣੇ ਜਿਹੜੇ ਖਿਆਲ ਆ ਉਹਦੇ, ਜਿਹੜੇ ਉਹਦੇ ਸੁਪਨੇ ਆ, ਉਹ ਸੁਪਨੇ ਮਾਰ ਕੇ ਮਹਾਨ ਹੁੰਦੀ ਆ ਔਰਤ।
ਉਹੀ ਨਾ, ਔਰਤ ਜਿਹੜੀ ਔਰਤ ਆ। ਹੂੰ
ਇਸਤਰੀ ਕੋਈ ਵੀ ਹੋਈ, ਜ਼ਿਆਦਾਤਰ ਆਪਣੇ ਸੁਪਨੇ ਮਾਰ ਕੇ ਮਹਾਨ ਹੁੰਦੀ ਆ। ਜੇ ਤੁਹਾਡਾ ਸੁਪਨਾ ਹੀ ਮਰ ਗਿਆ, ਫਿਰ ਬੰਦੇ ਦਾ ਜ਼ਿੰਦਗੀ 'ਚ ਆਉਣ ਦਾ ਕੋਈ ਫਾਇਦਾ ਨਹੀਂ।
ਔਰਤ ਨੂੰ ਨਾ ਸਾਰੀ ਜ਼ਿੰਦਗੀ ਇੱਕ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਕਿ ਉਹਦੇ 'ਤੇ ਜਿਹੜਾ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਉਹ ਵੀ ਉਹਦੇ 'ਤੇ ਛੇਤੀ ਯਕੀਨ ਨਹੀਂ ਕਰਦਾ।
ਹੂੰ ਯਕੀਨ ਨਹੀਂ ਕਰਦਾ ਬਿਲਕੁਲ ਵੀ।
ਉੱਤੋਂ ਗਾਣੇ ਇਹੋ ਜਿਹੇ ਆ ਜਾਂਦੇ ਵੀ 365 ਚਲਿੱਤਰ ਨਾਰ ਦੇ, ਵੀ ਔਰਤਾਂ ਦੇ ਚਲਿੱਤਰ ਇੰਨੇ ਹੁੰਦੇ ਨੇ।
ਹਾਂ ਹਾਂ ਬਿਲਕੁਲ। ਚਲੋ ਹੂੰ
ਇਹ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਦਮ ਦਮ ਹਰ ਪਲ ਮਰਨ ਵਾਲੀ ਇਹ ਔਰਤ ਹੀ ਕਰ ਸਕਦੀ ਹੈ?
ਉਹ ਇਸੇ ਕਰਕੇ ਮਹਾਨ ਕਹੀ ਜਾ ਸਕਦੀ ਵੀਰੇ ਔਰਤ। ਜੇ ਆਪਾਂ ਖੁਦ ਨੂੰ ਇਸਤਰੀ ਥਾਂ 'ਤੇ ਰੱਖ ਕੇ ਦੇਖੀਏ, ਆਪਾਂ ਨਹੀਂ ਕੱਢ ਸਕਦੇ ਟਾਈਮ। ਆਪਣਾ ਖੁਦ 'ਤੇ ਦੇਖ ਲਓ, ਆਪਾਂ ਉਹਨੇ ਇੱਕ ਘਰੇ ਰਹਿਣਾ, ਉੱਥੇ ਹੀ ਰਹਿਣਾ, ਉਹਨੇ ਹੀ ਆਪਣਾ ਸਾਰਾ ਸੰਸਾਰ ਹੋ ਜਾਣਾ।
ਹਾਂ। ਹੂੰ ਹੂੰ
ਜਿੱਥੇ ਆਪਾਂ ਡੇਲੀ ਜਾਂਦੇ ਹਾਂ, ਔਰਤ ਨੇ ਉੱਥੇ ਕਦੇ ਕਦਾਈ ਜਾਣਾ, ਜਿਵੇਂ ਬਾਹਰ ਅੰਦਰ ਜਾਣਾ, ਕਿਤੇ ਘੁੰਮਣ ਫਿਰਨ ਜਾਣਾ, ਉਹਨੇ ਕਦੇ ਜਾਣਾ ਸਾਲ 6 ਮਹੀਨੇ।
ਹੂੰ ਹੂੰ
ਆਪਾਂ ਆਪਣੇ ਘਰੇ 12 ਮਹੀਨੇ 30 ਦਿਨ ਰਹਿੰਦੇ ਹਾਂ, ਆਪਣੇ ਕੋਈ ਲੜ ਲੱਗ ਕੇ ਆਉਂਦੀ ਆ ਜਾਂ ਆਪਣੀ ਮਾਤਾ, ਉਹ 20 ਸਾਲਾਂ ਬਾਅਦ ਤੁਸੀਂ ਖੁਦ ਹੀ ਦੇਖ ਲਓ ਵੀ ਕਿੰਨਾ ਕੁ ਆਪਣੇ ਪਿੰਡ ਜਾਂਦੀ, ਆਪਣੇ ਘਰੇ ਜਾਂਦੀ, ਆਪਣੀ ਮਾਂ ਪਿਓ ਨੂੰ ਮਿਲਣ।
ਹੂੰ ਹੂੰ
ਜਿਹਦੀ ਆਂਦਰਾਂ 'ਚ ਰਹਿ ਕੇ ਆਈ ਉਹ, ਉਹਦੇ ਕੋਲੇ ਸਾਲ 'ਚ 2 ਜਾਂ 3 ਵਾਰੀ ਜਾਂਦੀ ਮੇਰੀ ਮਾਤਾ।
ਹੂੰ
ਮੇਰੀ ਮਾਤਾ ਜਾਂਦੀ ਸੀ ਸਾਲ 'ਚ 2 ਜਾਂ 3 ਵਾਰੀ, ਉਹ ਵੀ ਇੱਕ ਰਾਤ ਕਦੇ ਰਹਿਣੀ, ਜਿਹਦੇ ਕੋਲੇ ਰਹਿ ਕੇ ਆਈ ਆਂਦਰਾਂ 'ਚ 9 ਮਹੀਨੇ।
ਹੂੰ ਜੀ।
ਤੇ ਉਹ ਇਸਤਰੀ ਕਿੰਨੀ ਮਹਾਨ ਹੋਏਗੀ ਜਿਹੜੀ ਛੱਡ ਕੇ ਆ ਗਈ ਸਾਰਾ ਕੁਝ ਆਪਣੇ ਵੱਲ।
ਹੂੰ।
ਇਸੇ ਕਰਕੇ ਪਹਿਲੇ ਯੁੱਗ 'ਚ ਤਾਂ ਮਹਾਨ ਹੀ ਸੀ, ਉਹ 'ਚ ਤਾਂ ਕੋਈ ਉਹ ਹੀ ਨਹੀਂਗਾ।
ਇਸਤਰੀ ਦੇ ਸੁੰਦਰ ਹੋਣ ਨਾਲ ਸਾਰੇ ਪਰਿਵਾਰ ਦੇ ਮਰਦ ਚੁਕੰਨੇ ਹੋ ਜਾਂਦੇ ਆ।
ਇਹ ਤਾਂ ਤੁਸੀਂ ਪਹਿਲੇ ਗੱਲ ਕਰਕੇ ਹਟੇ ਵੀ ਗੀਤ ਹੀ ਇਹੋ ਜਿਹੇ ਆ ਰਹੇ।
ਹੂੰ।
ਉਤੋਂ ਸਮਾਂ ਕਲਯੁੱਗ ਦਾ ਆ ਰਿਹਾ। ਮਰਦਾਂ ਨੇ ਚੁਕੰਨੇ ਹੋਈ ਜਾਣਾ ਵੀ ਜਦੋਂ ਵੀ ਕੁੜੀਆਂ ਘਰੋਂ ਨਿਕਲਦੀਆਂ, ਫਿਕਰਾਂ ਲੈ ਕੇ ਨਿਕਲਦੀਆਂ ਤੇ ਕਾਮਯਾਬੀਆਂ ਲੈ ਕੇ ਮੁੜਦੀਆਂ।
ਹੂੰ। ਹੂੰ।
ਕਦੇ ਵੀ ਕੁੜੀ ਘਰੋਂ ਨਿਕਲੂਗੀ, ਫਿਕਰ ਤੁਹਾਡੇ ਮਨ 'ਚ 100 ਫਿਕਰ ਹੋਊ। ਤੁਹਾਡੇ ਵੀ ਘਰੋਂ ਜਦੋਂ ਕੋਈ ਜਾਂਦੀ ਹੋਊਗੀ, ਮੇਰੀ ਭੈਣ ਜਾਂਦੀ ਹੈਗੀ, ਉਹ ਆਪਣੇ ਮਨ 'ਚ 100 ਫਿਕਰਾਂ ਆ ਜਾਂਦੀਆਂ ਵੀ ਕਿੱਥੇ ਗਈ ਹੋਊ, ਕਿੱਥੇ ਗਈ ਹੋਊ, ਕਿਹਦੇ ਨਾਲ ਰਹਿੰਦੀ ਹੋਊ, ਕੌਣ ਹੋਊ ਕੁੜੀ ਜਿਹਦੇ ਨਾਲ ਜਾਂਦੀ ਹੋਊ।
ਹੂੰ। ਹੂੰ।
100 ਫਿਕਰਾਂ ਆ ਜਾਂਦੀਆਂ।
ਹੂੰ।
ਕੁੜੀਆਂ ਜਦੋਂ ਵੀ ਘਰੋਂ ਨਿਕਲਦੀਆਂ, ਫਿਕਰਾਂ ਲੈ ਕੇ ਨਿਕਲਦੀਆਂ ਨਾਲ।
ਹੂੰ।